ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਬਾਣੀ ਭਗਤ ਕਬੀਰ ਜੀ ਕੀ। ਗ੍ਰਹਿ ਤਜ ਬਨ ਖੰਡ ਜਾਈਏ, ਚੁਨ ਖਾਈਏ ਕੰਦਾ। ਅਜੋ ਵਿਕਾਰ ਨ ਛੋਡਈ, ਪਾਪੀ ਮਨ ਮੰਦਾ। ਕਿਉ ਛੂਟੋ ਕੈਸੇ ਤਰੋ, ਭਵਜਲ ਨਿਧ ਭਾਰੀ। ਰਾਖ ਰਾਖ ਮੇਰੇ ਵੀਠਲਾ, ਜਨ ਸਰਨ ਤੁਮਾਰੀ। ਰਹਾਉ। ਬਿਖੇ ਬਿਖੇ ਕੀ ਵਾਸਨਾ, ਤਜੀ ਨਹੀਂ ਜਾਈ। ਅਨਕ ਜਤਨ ਕਰ ਰਾਖੀਐ, ਫਿਰ ਫਿਰ ਲਪਟਾਈ। ਜਰਾ ਜੀਵਨ ਜੋਵਨ ਗਿਆ, ਕਿਛ ਕੀਆ ਨਾ ਨੀਕਾ। ਇਹੋ ਜੀਅਰਾ ਨਿਰਮੋਲ ਕੋ, ਕੌਡੀ ਲਗ ਮੀਕਾ। ਕਹੋ ਕਬੀਰ ਮੇਰੇ ਮਾਧਵਾ, ਤੂੰ ਸਰਬ ਵਿਆਪੀ। ਤੁਮ ਸਮਸਰ ਨਾਹੀ ਦਿਆਲ, ਮੋਹਿ ਸਮਸਰ ਪਾਪੀ। ਕੀ ਸਮਝਾਉਂਦੇ ਆ ਭਗਤ ਜੀ? ਆਓ ਸਾਰੇ ਮਿਲ ਕੇ ਆਪਾਂ ਇਹ ਵਿਚਾਰਧਾਰਾ ਨਾਲ ਜੁੜੀਏ, ਸਮਝੀਏ, ਆਪਣਾ ਜੀਵਨ ਸੰਸਾਰ ਤੇ ਆਉਣਾ ਸਫਲ ਹੋਵੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ ਉਹਦਾ ਸੁਭਾਅ ਪਾਈ। ਔਖੀ ਘੜੀ ਨਹੀਂ ਆਉਂਦੀ, ਸੰਕਟ ਉਹਨਾਂ ਦਾ ਜਨਮ ਮਰਨ ਦਾ ਨਹੀਂ ਆਉਂਦਾ, ਜਿਹੜੇ ਉਹਦੇ ਭਾਣੇ 'ਚ ਆ ਜਾਂਦੇ ਨੇ। ਕਬੀਰ ਭਗਤ ਜੀ ਰਿਸ਼ੀਆਂ ਮੁਨੀਆਂ ਬਾਰੇ ਸਮਝਾ ਰਹੇ ਨੇ। ਗ੍ਰਹਿ ਤਜ ਬਨ ਖੰਡ ਜਾਈਏ, ਚੁਨ ਖਾਈਏ ਕੰਦਾ। ਅਜੋ ਵਿਕਾਰ ਨਾ ਛੋਡੀ, ਪਾਪੀ ਮਨ ਮੰਦਾ। ਸੰਸਾਰ ਛੱਡ ਕੇ ਚਲੇ ਜਾਂਦੇ ਆ, ਘਰ ਬਾਰ ਤਿਆਗ ਕੇ ਚਲੇ ਜਾਂਦੇ ਆ, ਬਨ ਜੰਗਲਾਂ ਚਲੇ ਜਾਂਦੇ ਆ, ਤਾਂ ਧਿਆਨ ਤਾਂ ਪਿੱਛੇ ਹੀ ਰਹਿੰਦਾ ਭਾਈ। ਜੰਗਲਾਂ ਚੋਂ ਹੀ ਆਏ ਆ ਆਪਾਂ, ਜੂਨੀਆਂ ਭੋਗਦੇ ਕਿੱਥੋਂ ਆਏ ਆ। ਫਿਰ ਉੱਧਰ ਨੂੰ ਜਾਂਦਾ, ਸਿੱਧਾ ਛੋੜ ਪੁੱਠਾ ਬੁਣਨਾ, ਬਾਵੇਂ ਮਾਰਗ ਟੇਢਾ ਚੱਲਣਾ ਹੈ। ਪੁੱਠਾ ਬੁਣਨ ਲੱਗ ਗਿਆ। ਪਹਿਲਾਂ ਚੁਰਾਸੀ ਲੱਖ ਜੂਨੀ 'ਚ ਥੱਲਿਓਂ ਆਇਆ ਤਾਂ ਤੱਕ ਮਨੁੱਖਾ ਦੇਹੀ ਤੱਕ ਸਿੱਧਾ ਬੁਣਦਾ ਆਇਆ, ਹੁਣ ਫੇਰ ਆ ਕੇ ਪੁੱਠਾ ਬੁਣਨ ਲੱਗ ਗਿਆ। ਸਿਆਣਾ ਬਣ ਗਿਆ ਨਾ ਬਾਹਲਾ। ਜੋ ਜੋ ਜਗਤ ਮੇ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਗ੍ਰਹਿ ਤਜ ਬਨ ਖੰਡ ਜਾਈਏ, ਚੂਨ ਚੁਣ ਖਾਈਏ ਕੰਦਾ। ਅਜੂ ਵਿਕਾਰ ਨਾ ਛੋਡੀ, ਪਾਪੀ ਮਨ ਮੰਦਾ। ਜੰਗਲਾਂ 'ਚੋਂ ਖਾਂਦੇ ਨੇ, ਪਹਿਲਾਂ ਉੱਥੋਂ ਹੀ ਆਏ ਆ ਭਾਈ। ਇਹ ਕੋਈ ਭਗਤੀ ਹੈ? ਦਸਮ ਪਾਤਸ਼ਾਹ ਸਮਝਾਉਂਦੇ ਨੇ, ਬਨ ਸੇ ਸਦਨ ਸਭੇ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਮਨ ਦੇ ਅੰਦਰ ਉਦਾਸੀ ਲਾਉਣੀ ਸੀ, ਇਹਨੂੰ ਹੀ ਜੰਗਲ ਸਮਝ ਲਓ ਕਹਿੰਦੇ ਭਾਈ, ਪਰ ਮਨ ਤਾਂ ਟਿਕਦਾ ਨਹੀਂ। ਅਜੂ ਵਿਕਾਰ ਨਾ ਛੋਡੀ, ਪਾਪੀ ਮਨ ਮੰਦਾ। ਕਿਉ ਛੂਟੋ ਕੈਸੇ ਤਰੋ, ਭਵਜਲ ਨਿਧ ਭਾਰੀ। ਰਾਖ ਰਾਖ ਮੇਰੇ ਵੀਠਲਾ, ਜਨ ਸਰਨ ਤੁਮਾਰੀ। ਹੇ ਵੀਠਲਾ, ਕਿਰਪਾ ਰਹਿਮਤ ਕਰੋ, ਹੇ ਜੀਵ ਕਿਵੇਂ ਛੁੱਟੋਗੇ ਭਾਈ, ਇਹ ਭਵ ਸਾਗਰ ਕਿਵੇਂ ਪਾਰ ਕਰੋਗੇ? ਬਹੁਤ ਭਾਰੀ ਹੈ ਇਹ, ਇਹ ਮਾਇਆ ਦਾ ਬਹੁਤ ਭਾਰ ਹੈ ਸਾਡੇ ਸਿਰ ਤੇ, ਨਹੀਂ ਛੁੱਟ ਸਕਦੇ ਆਪਣੀ ਮਤ ਨਾਲ। ਗੁਰ ਕੀ ਮਤ ਲਿਓ ਆਣੇ, ਭਗਤੀ ਬਿਨਾਂ ਮੈਂ ਡੂਬੇ ਸਿਆਣੇ।
ਰਾਖ ਰਾਖ ਮੇਰੇ ਵੀਠਲਾ ਜਨ ਸਰਨ ਤੁਮਾਰੀ। ਭਗਤ ਜੀ ਤਾਂ ਬੇਨਤੀ ਕਰਦੇ ਨੇ, ਇੱਥੇ ਸਿੱਧੇ ਲਿਖੇ ਬੈਠੇ ਨੇ ਤਾਂ ਬ੍ਰਹਮ ਗਿਆਨੀ ਸੱਚਖੰਡ ਵਾਸੀ ਤਰੇ ਹੀ ਬੈਠੇ ਨੇ, ਲੋੜ ਹੀ ਨਹੀਂ ਕਿਸੇ ਦੀ ਕਹਿੰਦੇ। ਰਹਾਉ। ਬਿਖੇ ਬਿਖੇ ਕੀ ਵਾਸਨਾ ਤਜੀ ਨਹੀਂ ਜਾਏ, ਅਨਕ ਜਤਨ ਕਰ ਰਾਖੀਏ ਫਿਰ ਫਿਰ ਲਪਟਾਏ। ਸੰਸਾਰੀ ਮਾਇਆ ਦੇ ਅਨੇਕਾਂ ਰੂਪ ਨੇ ਭਾਈ। ਕਬੀਰ ਆਈ ਮੁਝ ਪੇ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਦੇਸ। ਬੜੇ ਰੂਪ ਦੀ ਮਾਇਆ ਭਾਈ, ਇਹ ਤੋਂ ਬਚਣਾ, ਗੁਰੂ ਦੀ ਸ਼ਰਨ 'ਚ ਰਹਿਣਾ, ਭਾਣੇ 'ਚ ਰਹਿਣਾ। ਕਹਿੰਦੇ ਮਨ ਫਿਰ ਫਿਰ ਮੁੜ ਮੁੜ ਜਾਂਦਾ ਉੱਧਰ ਨੂੰ। ਜਰਾ ਜੀਵਨ ਜੋਬਨ ਗਿਆ ਕਿਛ ਕੀਆ ਨਾ ਨੀਕਾ, ਚਲਿਆ ਗਿਆ। ਜਰਾ ਰੋਗ ਸੀ ਸਰੀਰ ਨੂੰ, ਜਰਾ ਖਾ ਗਈ, ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ। ਕੋਈ ਚੰਗਾ ਕੰਮ ਤਾਂ ਕੀਤਾ ਹੀ ਨਹੀਂ ਭਾਈ, ਨੀਕਾ ਭਾਵ ਚੰਗਾ ਨਹੀਂ ਕੀਤਾ। ਇਹ ਜੀਰਾ ਨਿਰਮੋਲ ਕੋ ਕੌਡੀ ਲਗ ਮੀਕਾ, ਬਹੁਤ ਦੇਰ ਬਾਅਦ ਇਹ ਮਨੁੱਖਾ ਦੇਹੀ ਮਿਲੀ ਸੀ। ਜੈ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾਂ ਕੀ ਭਗਤ ਕਰੇ। ਕੀਤੀ ਨਹੀਂ ਭਾਈ, ਭਗਤੀ ਨਹੀਂ ਕੀਤੀ। ਬੜੇ ਦੇਰ ਬਾਅਦ, ਦੁਰਲਭ ਤੋਂ ਭਾਵ ਬਹੁਤ ਦੇਰ ਬਾਅਦ ਲੱਭੀ ਸੀਗੀ ਇਹ। ਇਹ ਜੀਰਾ ਨਿਰਮੋਲ ਕੋ ਕੌਡੀ ਲਗ ਮੀਕਾ, ਮੀਕਾ ਹੋ ਗਿਆ ਭਾਈ, ਨਿਕੰਮਾ ਹੋ ਗਿਆ ਮਾਇਆ ਨਾਲ ਜੋੜ ਕੇ। ਹੈ ਤਾਂ ਨਿਰਮੋਲ ਕੋ ਹੀਰਾ ਵਾ ਭਾਈ ਇਹ। ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬ ਵਿਆਪੀ, ਤੁਮ ਸਮਸਰ ਨਾਹੀ ਦਿਆਲ ਹਮ ਮੋ ਸਮਸਰ ਪਾਪੀ। ਇੱਥੇ ਤਾਂ ਆਪਾਂ ਪਵਿੱਤਰ ਬਣੇ ਬੈਠੇ ਹਾਂ ਭਾਈ। ਸੁੱਚੇ ਇਹ ਨਾ ਆਖੀਏ ਬਹਿਨ ਜੋ ਪਿੰਡਾ ਧੋਏ, ਸੁੱਚੇ ਸਹੀ ਨਾਨਕਾ ਜਿਸ ਮਨ ਵਸਿਆ ਸੋਏ। ਕੱਪੜੇ ਲਿਬਾਸ ਪਹਿਨ ਕੇ ਸੁੱਚੇ ਬਣੇ ਬੈਠੇ ਹਾਂ ਭਾਈ। ਭਗਤ ਕਬੀਰ ਜੀ ਤਾਂ ਕਹਿੰਦੇ ਆ, ਤੇਰੇ ਵਰਗਾ ਕੋਈ ਦਿਆਲੂ ਨਹੀਂ, ਸਾਡੇ ਵਰਗਾ ਪਾਪੀ ਨਹੀਂ, ਫਿਰ ਆਪਾਂ ਕਿੱਥੋਂ ਪਵਿੱਤਰ ਹੋ ਗਏ ਭਾਈ? ਇਹਨੂੰ ਸਮਝਣ ਦੀ ਲੋੜ ਹੈ। ਆਓ ਸਾਰੇ ਮਿਲ ਕੇ ਆਪਾਂ ਇਹ ਵਿਚਾਰਧਾਰਾ ਨਾਲ ਜੁੜੀਏ, ਉਹ ਸਰਬ ਵਿਆਪੀ ਸ਼ਕਤੀ ਨਾਲ। ਜਹਾਂ ਜਾਈਏ ਤਹਾਂ ਸੇ ਲੇ, ਹਰ ਇੱਕ ਪਾਸੇ ਆਪਣੀ ਰੱਖਿਆ ਹੋਊਗੀ, ਕਿਰਪਾ ਰਹਿਮਤ ਹੋਊ ਦਾਤੇ ਦੀ, ਜੇ ਆਪਾਂ ਗੁਰ ਕੇ ਸ਼ਬਦ ਦਾ ਗਿਆਨ ਲੈ ਕੇ ਭਾਣੇ 'ਚ ਰਹਾਂਗੇ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਤਾਂ ਦਰਗਹਿ ਆਵੇ ਕੰਮ, ਅੱਗੇ ਆਪਣੇ ਕੰਮ ਆਉਣਗੇ, ਸੰਸਾਰ ਵੀ ਆਪਣਾ ਸਫਲ ਹੋਊਗਾ। ਆਉਣਾ ਆਪਣਾ ਸੰਸਾਰ ਦਾ ਕੀ ਕਾਰਨ ਸੀ ਉਹ ਆਪਾਂ ਨੂੰ ਪ੍ਰਾਪਤੀ ਹੋ ਜੂ। ਕਿਸ ਕਾਰਨ ਤੁਮ ਜਗ ਆਏ ਭਾਈ, ਕੀ ਕਰਨ ਆਇਆ ਸੀਗਾ, ਉਹ ਆਪਾਂ ਨੂੰ ਪ੍ਰਾਪਤੀ ਹੋ ਜੂ ਨਾਮ ਦੀ। ਪਰ ਸਭ ਤੋਂ ਪਹਿਲਾਂ ਆਪਾਂ ਨੂੰ ਗਿਆਨ, ਫਿਰ ਮੁਕਤੀ, ਫਿਰ ਨਾਮ, ਫਿਰ ਜਨਮ। ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੇ। ਇਹ ਚਾਰ ਪਦਾਰਥਾਂ ਦੀ ਪ੍ਰਾਪਤੀ ਕਰਨੀ ਆਪਾਂ ਭਾਈ। ਜੇ ਕੋ ਜਨਮ ਮਰਨ ਤੇ ਡਰੇ ਸਾਧ ਜਨਾਂ ਕੀ ਸਰਨੀ ਪਰੇ। ਇਹ ਸਾਧ ਜਨਾਂ ਦੀ ਬਾਣੀ ਹੈ ਭਾਈ। ਆਓ ਸਾਰੇ ਮਿਲ ਕੇ ਇਹ ਵਿਚਾਰਧਾਰਾ ਨਾਲ ਜੁੜੀਏ, ਆਪਣਾ ਸੰਸਾਰ ਤੇ ਆਉਣਾ ਸਫਲ ਹੋਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ। ਕੇਤੀ ਛੋਟੀ ਨਾਲ ਜਿਹੜੇ ਜੁੜ ਜਾਣਗੇ, ਹੁਕਮ ਨਾਲ ਪਾਰ ਨਿਕਲ ਜਾਣਗੇ। ਸੰਸਾਰ 'ਚ ਰਹਿੰਦੇ ਰਹਿੰਦੇ, ਸਰੀਰ 'ਚ ਰਹਿੰਦੇ ਰਹਿੰਦੇ ਦੇਵਲੋਕ ਪਹੁੰਚ ਜਾਣਗੇ। ਉੱਥੇ ਜਾ ਕੇ ਫਿਰ ਆਪਣੀ ਭਗਤੀ ਸ਼ੁਰੂ ਹੋਣੀ ਆ। ਆਪਾਂ ਵੀ ਤਾਂ ਭਾਈ ਇਹ ਪ੍ਰਾਪਤੀ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।